ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਅਬ ਤੱਕ ਟੀਵੀ ਚੈਨਲ, ਜੋ ਕਿ ਭਾਰਤ ਭਰ ਵਿੱਚ ਬੜਾ ਹੀ ਮਸ਼ਹੂਰ ਅਤੇ ਤੁਸੀਂ ਇਸ ਬਾਰੇ ਬਹੁਤ ਹੀ ਸੁਣਿਆ ਹੋਊਗਾ ਕਿ ਅਬ ਤੱਕ ਟੀਵੀ ਚੈਨਲ ਸੱਚਾਈ ਦਾ ਚੈਨਲ, ਜੋ ਕਿ ਆਪਾਂ ਦੇਖ ਰਹੇ ਹਾਂ ਵੀ ਸੁਨਾਮ ਰੋਡ ਜੋ ਗੱਗੜਪੁਰ ਰਾਸਤੇ ਦੇ ਵਿੱਚ ਆਉ ਗੱਗੜਪੁਰ ਰਾਸਤੇ ਦੇ ਵਿੱਚ ਆਉਂਦਾ ਹੈ ਤੇ ਗੱਗੜਪੁਰ ਨੂੰ ਜਿਹੜਾ ਰਾਹ ਜਾ ਰਿਹਾ ਹੈ, ਗੱਗੜਪੁਰ ਦੇ ਵਿੱਚ ਉੱਥੇ ਬ੍ਰਿਜ ਬਣ ਰਿਹਾ। ਬ੍ਰਿਜ ਬਹੁਤ ਧੰਨਵਾਦ ਸਰਕਾਰਾਂ ਦਾ ਕਿ ਵੀ ਆਪਣੇ ਬਰਸਾਤ ਦੇ ਮੌਸਮ ਤੋਂ ਪਹਿਲਾਂ ਹੀ ਜਿਹੜੇ ਇਹ ਬ੍ਰਿਜ ਬਣਨੇ ਨੇ, ਬਹੁਤ ਵਧੀਆ ਵੀ। ਤੇ ਉੱਥੇ ਇਹਨਾਂ ਨੇ ਕੋਈ ਸਾਈਨਿੰਗ ਬੋਰਡ ਨਹੀਂ ਲਾਇਆ ਹੈਗਾ ਵੀ ਅਸੀਂ ਬੋਰਡ ਲਾ ਕੇ ਲੋਕਾਂ ਨੂੰ ਅਗਾਹ ਕਰੀਏ ਵੀ ਇੱਥੇ ਅੱਗੇ ਰਸਤਾ ਬੰਦ ਹੈ, ਵੀ ਇੱਧਰ ਨਹੀਂ ਜਾਣਾ। ਤਾਂ ਤੁਸੀਂ ਆਪ ਹੀ ਸਮਝਦਾਰ ਹੋ ਵੀ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਹੁੰਦੀ ਹੋਵੇਗੀ ਵੀ ਲੋਕ ਆਉਂਦੇ ਹੋਏ ਇੱਥੇ ਨਾ ਕੋਈ ਸਾਈਨਿੰਗ ਬੋਰਡ ਆ, ਨਾ ਇੱਥੇ ਰਸਤਾ ਬੰਦ, ਕੁਝ ਵੀ ਨਹੀਂ ਲਿਖਿਆ ਗਿਆ। ਇਸ ਕਰਕੇ ਇਹ ਜੋ ਪੁਲ ਬਣ ਰਿਹਾ ਹੈ ਤਾਂ ਬਣ ਤਾਂ ਬਹੁਤ ਵਧੀਆ ਰਿਹਾ ਹੈ, ਪਰ ਫਿਰ ਵੀ ਆਉਂਦੇ ਜਾਂਦੇ ਰਾਹਗੀਰੀਆਂ ਨੂੰ ਬਹੁਤ ਪਰੇਸ਼ਾਨੀ ਉਠਾਉਂਦਾ ਉਠਾਉਣੀ ਪੈਂਦੀ ਹੈ, ਕਿਉਂਕਿ ਇਹਨਾਂ ਨੇ ਕਿਤੇ ਸਾਈਨਿੰਗ ਬੋਰਡ ਨਹੀਂ ਲਾਇਆ ਵੀ ਅਸੀਂ ਵੀ ਅੱਗੇ ਰਸਤਾ ਬੰਦ ਹੈ, ਨਾ ਉੱਧਰੋਂ ਨਾ ਇੱਧਰੋਂ। ਹਰ ਆਦਮੀ ਪੁਲ ਕੋਲੇ ਆ ਕੇ ਮੁੜ ਕੇ ਜਾਂਦਾ ਹੈ। ਤੋ ਆਪਾਂ ਇੱਥੇ ਜੋ ਆਪਣੇ ਰਾਹਗੀਰੀ ਭਾਈ ਨੇ ਉਹਨਾਂ ਨੂੰ ਪੁੱਛਾਂਗੇ, ਜੋ ਕਿ ਇਸ ਵਾਰ ਐਮ ਪੀ ਦੀ ਇਲੈਕਸ਼ਨ ਦੇ ਵਿੱਚ ਵੀ ਖੜ੍ਹੇ ਸਨ, ਸਰਦਾਰ ਗੁਰਚਰਨ ਸਿੰਘ, ਜੋ ਕਿ ਸੁਨਾਮ ਦੇ ਰਹਿਣ ਵਾਲੇ ਨੇ। ਉਹ ਇੱਥੇ ਆਉਂਦੇ ਹੋਏ ਉਹਨਾਂ ਦੀ ਗੱਡੀ ਰਸਤੇ ਦੇ ਵਿੱਚ ਫਸ ਗਈ ਹੈ, ਨਾ ਹੁਣ ਇੱਧਰ ਨਾ ਉੱਧਰ। ਉਹਨਾਂ ਨੂੰ ਪੁੱਛਾਂਗੇ ਉਹਨਾਂ ਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਵੀ ਅਸੀਂ ਇਹ ਕੰਮ ਵੀ ਗੱਡੀ ਕਿਸ ਤਰ੍ਹਾਂ ਮੋੜੀਏ, ਵੀ ਕੀ ਮਹਿਸੂਸ ਹੋ ਰਿਹਾ, ਵੀ ਆਉਣ ਵਾਲੇ ਸਰਕਾਰਾਂ ਜਾਂ ਬਣੀਆਂ ਹੋਈਆਂ ਸਰਕਾਰਾਂ ਇਹ ਬੰਦਿਆਂ ਨੂੰ ਕਿਉਂ ਨਹੀਂ ਅਗਾਹ ਕਰ ਰਹੀਆਂ ਪਹਿਲਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਗੁਰਚਰਨ ਸਿੰਘ ਸੁਨਾਮ, ਜੋ ਐਮ ਪੀ ਦੀ ਇਲੈਕਸ਼ਨ ਲੜਨ ਵਾਸਤੇ ਖੜ੍ਹਾ ਹੋਇਆ ਸੀ, ਅਤੇ ਮੈਂ ਸਰਦਾਰ ਸਿਮਰਜੀਤ ਸਿਮਰਨਜੀਤ ਸਿੰਘ ਜੀ ਮਾਨ ਦੇ ਹੱਕ ਦੇ ਵਿੱਚ ਬੈਠ ਗਿਆ, ਕਿਉਂਕਿ ਜੇ ਦੋ ਭਾਈ ਆਪਸ 'ਚ ਲੜਨਗੇ ਤਾਂ ਸਾਡਾ ਹੀ ਨੁਕਸਾਨ ਹੈ। ਅਸੀਂ ਉਹ ਲੜਾਈ ਨੂੰ ਮੈਂ ਟਾਲਣ ਦੇ ਮਾਰੇ ਨੇ ਸਿਮਰਨਜੀਤ ਸਿੰਘ ਮਾਨ ਜੀ ਦਾ ਸਾਥ ਦਿੱਤਾ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਪਵਾਈ ਅਤੇ ਮੇਰੇ ਵੱਲੋਂ ਮਾਨ ਸਾਹਿਬ ਨੂੰ ਐਡਵਾਂਸ ਦੇ ਵਿੱਚ ਇੱਕ ਦਿਨ ਪਹਿਲਾਂ ਹੀ ਜਿੱਤਣ ਦੀਆਂ ਲੱਖ ਲੱਖ ਵਧਾਈ ਹੋਵੇ। ਅਤੇ ਹੁਣ ਅਗਲੀ ਗੱਲ ਜਿਹੜੀ ਮੈਂ ਮਾਨ ਮਾਨ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਸਾਡੇ ਲੋਕਾਂ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਨੇਗੇ, ਬੜੀ ਸੋਹਣੀ ਸਰਕਾਰ ਚਲਾ ਰਹੇ ਨੇਗੇ। ਚਲੋ ਕਈ ਬੰਦਿਆਂ ਤੋਂ ਗਲਤੀ ਵੀ ਹੁੰਦੀਆਂ ਨੇਗੀਆਂ, ਕਈ ਕੰਮ ਨਹੀਂ ਵੀ ਹੁੰਦੇ, ਹਰ ਇੱਕ ਬੰਦਾ ਪੂਰਨ ਤੌਰ 'ਤੇ ਸੰਪੂਰਨ ਨਹੀਂ ਹੁੰਦਾ।
ਪਰ ਫਿਰ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਵੀ ਇਹ ਨਾਲੇ ਦੇ ਉੱਤੇ ਇਹ ਪੁਲ ਵੀ ਬਣਨ ਲੱਗ ਗਿਆ, ਸਾਡੇ ਸੁਨਾਮ ਵਾਲਾ ਪੁਲ ਵੀ ਬਣ ਰਿਹਾ ਹੈਗਾ, ਹਨਾ। ਤੇ ਹੁਣ ਇੱਕ ਬੇਨਤੀ ਹੈ ਭਗਵੰਤ ਮਾਨ ਜੀ ਨੂੰ ਕਿ ਸਰਦਾਰ ਸਾਹਿਬ, ਤੁਹਾਡਾ ਮੈਂ ਬਹੁਤ ਬਹੁਤ ਤੁਹਾਡੀ ਇੱਜ਼ਤ ਕਰਦਾ, ਤੁਸੀਂ ਮੇਰੇ ਭਰਾ ਹੋਗੇ, ਤੁਸੀਂ ਸਾਡੇ ਸੁਨਾਮ ਦੇ ਵਿੱਚ ਪੜ੍ਹੇ ਹੋਗੇ, ਆਪਾਂ ਮਿਲੇ ਵੀ ਹਜ਼ਾਰਾਂ ਵਾਰੀ ਹੈ, ਤੁਸੀਂ ਵੀ ਗਾਇਕ ਹੋਗੇ, ਮੈਂ ਵੀ ਛੋਟਾ ਜਿਹਾ ਗਾਇਕ ਹਾਂ ਇੱਕ, ਪਰ ਹੁਣ ਮੈਂ ਦੇਸ਼ ਦੀ ਸੇਵਾ ਕਰਨ ਵਾਸਤੇ ਅੱਗੇ ਆਇਆਗਾ ਤੇ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਹੱਕ ਵਿੱਚ ਬੈਠ ਗਿਆ। ਹੁਣ ਜਿਹੜੀ ਅਸਲੀ ਗੱਲ ਹੈਗੀ ਉਹ ਗੱਲ ਕਰਦੇ ਹਾਂ ਆਪਾਂ। ਅਸੀਂ ਘਰਾਚੋਂ ਤੋਂ ਇਸ ਵੇਲੇ ਗੱਗੜਪੁਰ ਨੂੰ ਜਾ ਰਹੇ ਸੀ, ਰਸਤੇ ਵਿੱਚ ਨਾਲੇ ਦਾ ਪੁਲ ਬਣ ਰਿਹਾ ਹੈਗਾ। ਇੱਕ ਤਾਂ ਉੱਥੇ ਸੜਕ ਦੇ ਉੱਤੇ ਸਾਈਨ ਬੋਰਡ ਲਾਉਣਾ ਚਾਹੀਦਾ ਵੀ ਅੱਗੇ ਰਸਤਾ ਬੰਦ ਹੈ, ਇੱਧਰੋਂ ਵੀ ਲਾਉਣਾ ਚਾਹੀਦਾ ਵੀ ਅੱਗੋਂ ਰਸਤਾ ਬੰਦ ਹੈ। ਅਸੀਂ ਸ਼ਾਰਟਕੱਟ ਮਾਰ ਰਹੇ ਸੀਗੇ ਵੀ ਚੱਲ ਵੱਡੇ ਰੋਡ ਚੜ੍ਹ ਜਾਂਗੇ, ਸਾਨੂੰ ਬਹੁਤ ਪਰੇਸ਼ਾਨੀ ਆਈ ਹੈ। ਹੁਣ ਅਸੀਂ ਤਿੰਨ ਕਿਲੋਮੀਟਰ ਇੱਧਰੋਂ ਆਏਗੇ, ਹੁਣ ਗੱਡੀ ਸਾਡੀ ਉਰੇ ਫਸੀ ਖੜੀ ਹੈਗੀ, ਇਹਦਾ ਜ਼ਿੰਮੇਵਾਰ ਕੌਣ ਹੈ? ਸੋ ਬੇਨਤੀ ਹੈ ਵੀ ਸਾਈਨ ਬੋਰਡ ਲਾਏ ਜਾਣ, ਲੋਕ ਪਰੇਸ਼ਾਨ ਨਾ ਹੋਣ। ਜਦੋਂ ਆਪਾਂ ਲੋਕਾਂ ਵਾਸਤੇ ਕੰਮ ਕਰਨਾ ਹੈ, ਇਹ ਲੋਕਾਂ ਦੀ ਸਰਕਾਰ ਹੈ। ਮੈਨੂੰ ਜਿੱਦੇ ਭਗਵੰਤ ਮਾਨ ਜੀ ਤੁਸੀਂ ਜਿੱਤੇ ਸੀ ਨਾ, ਮੈਨੂੰ ਬਹੁਤ ਖੁਸ਼ੀ ਹੋਈ ਤੇ ਇੰਨੀ ਖੁਸ਼ੀ ਹੋਈ ਸੀ ਮੈਂ ਦੱਸ ਨਹੀਂ ਸਕਦਾ। ਪਰ ਕਈ ਗੱਲਾਂ ਗੱਲਾਂ ਵਿੱਚ ਰਹਿ ਜਾਂਦੀਆਂ ਨੇਗੀਆਂ, ਇਹ ਤੁਹਾਡੀ ਗਲਤੀ ਨਹੀਂ ਹੈਗੀ, ਸਾਡੇ ਅਧਿਕਾਰੀਆਂ ਦੀ ਗਲਤੀਆਂ ਨੇਗੀਆਂ, ਜਿਨ੍ਹਾਂ ਨੂੰ ਇਹ ਕੰਮ ਦਿੱਤਾ ਗਿਆ, ਠੇਕੇਦਾਰਾਂ ਨੂੰ ਕੰਮ ਦਿੱਤਾ ਗਿਆ। ਠੇਕੇਦਾਰਾਂ ਦਾ ਫਰਜ਼ ਬਣਦਾ ਉੱਥੇ ਰੋਡ ਦੇ ਉੱਤੇ ਪਹਿਲਾਂ ਸਾਈਨ ਬੋਰਡ ਲਾਉਣ ਵੀ ਅੱਗੋਂ ਭਾਈ ਰਸਤਾ ਬੰਦ ਹੈ, ਜਾਂ ਰਸਤਾ ਚਾਲੂ ਕਰਨ, ਗੱਡੀ ਲੰਘਣ ਦਾ ਰਸਤਾ ਬਣਾਇਆ ਜਾਵੇ। ਸੋ ਇੰਨੀ ਕੁ ਬੇਨਤੀ ਮਨਜ਼ੂਰ ਕਰੋ, ਇੱਥੇ ਸਾਈਨ ਬੋਰਡ ਲਾਇਆ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਫਿਰ ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।